ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਬਹੁਤ ਹੀ ਸਪੈਸ਼ਲ ਰੈਸਪੀ ਲੈ ਕੇ ਆਏ ਹਾਂ, ਪੀਪੇ ਵਾਲੇ ਬਿਸਕਟ। ਤੁਹਾਨੂੰ ਪਤਾ ਹੀ ਆ, ਸਾਰੀਆਂ ਗਰਮੀਆਂ ਇਹ ਕਿਸੇ ਵੀ ਘਰ ਦੇ ਵਿੱਚੋਂ ਖਤਮ ਨਹੀਂ ਹੁੰਦੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ, ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਚਲੋ ਜੀ, ਸ਼ੁਰੂ ਕਰਦੇ ਹਾਂ ਬਿਸਕੁਟ ਬਣਾਉਣ ਦੀ ਰੈਸਪੀ। ਬਿਸਕੁਟ ਬਣਾਉਣ ਦੇ ਲਈ ਆਪਾਂ ਕਿਸੇ ਖੁੱਲੇ ਭਾਂਡੇ ਦੇ ਵਿੱਚ 3 ਕੱਪ ਆਟੇ ਦੇ ਪਾ ਲਵਾਂਗੇ। ਆਟਾ ਇੱਥੇ ਆਪਾਂ ਕਣਕ ਦਾ ਲਿਆ। ਤੁਸੀਂ ਕੌਲੀ ਨਾਲ ਵੀ ਨਾਪ ਸਕਦੇ ਹੋ, ਕੱਪ ਨਾਲ ਵੀ ਨਾਪ ਸਕਦੇ ਹੋ, ਤੁਹਾਡੀ ਮਰਜ਼ੀ ਹੈ, ਤੁਸੀਂ ਜਿਹੜਾ ਮਰਜ਼ੀ ਭਾਂਡਾ ਲੈ ਸਕਦੇ ਹੋ। ਆਪਾਂ ਇੱਥੇ ਕੱਪ ਨਾਲ ਨਾਪ ਲਿਆ ਏ। ਹੁਣ ਇਹਦੇ ਵਿੱਚ ਆਪਾਂ 1.75 ਕੱਪ ਸ਼ੱਕਰ ਦੇ ਪਾਵਾਂਗੇ। ਤੁਸੀਂ ਚੀਨੀ ਵੀ ਪਾ ਸਕਦੇ ਹੋ, ਤੁਹਾਡੀ ਮਰਜ਼ੀ ਹੈ, ਤੁਸੀਂ ਜੋ ਕੁਝ ਵੀ ਪਾਉਣਾ ਚਾਹੁੰਦੇ ਹੋ। ਤੇ ਹੁਣ ਆਪਾਂ ਅੱਧਾ ਚਮਚ ਅਜਵਾਇਣ ਦਾ ਲਿਆ ਏ, 2 ਚਮਚ ਆਪਾਂ ਭੁੰਨੀ ਹੋਈ ਅਲਸੀ ਦਾ ਪਾਊਡਰ ਲਿਆ ਏ, 1 ਚਮਚ ਆਪਾਂ ਬੇਕਿੰਗ ਸੋਡਾ ਲਵਾਂਗੇ ਤੇ ਅੱਧਾ ਚਮਚ ਆਪਾਂ ਬੇਕਿੰਗ ਪਾਊਡਰ ਲਵਾਂਗੇ। 200 ਗ੍ਰਾਮ ਆਪਾਂ ਬਟਰ ਲਿਆ ਇੱਥੇ ਤੇ ਬਟਰ ਨੂੰ ਆਪਾਂ ਗਰਮ ਕਰ ਲਵਾਂਗੇ। ਓਨਾ ਚਿਰ ਆਪਾਂ ਇਹਨੂੰ ਆਟੇ ਨੂੰ ਮਿਕਸ ਕਰ ਲਵਾਂਗੇ ਜਿੰਨਾ ਚਿਰ ਆਪਣਾ ਬਟਰ ਗਰਮ ਹੁੰਦਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਕਿਉਂਕਿ ਕਿਸੇ ਵੀ ਚੀਜ਼ ਦਾ ਇਹਦੇ ਵਿੱਚ ਕੋਈ ਢੇਲਾ ਨਾ ਰਹੇ। ਤੇ ਬਟਰ ਆਪਣਾ ਗਰਮ ਹੋ ਗਿਆ, ਹੁਣ ਇਹਨੂੰ ਆਪਾਂ ਆਟੇ ਦੇ ਵਿੱਚ ਪਾ ਲਵਾਂਗੇ ਤੇ ਆਟੇ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਸਲ ਮਸਲ ਕੇ ਆਟੇ ਨੂੰ ਮਿਕਸ ਕਰਨਾ ਕਿਉਂਕਿ ਜਿਹੜਾ ਘੀ ਹੁੰਦਾ ਉਹਦਾ ਕਈ ਵਾਰ ਨਾ ਢੇਲੇ ਜਿਹੇ ਬਣ ਜਾਂਦੇ ਹੁੰਦੇ ਆਟੇ ਦੇ ਵਿੱਚ, ਮਿਕਸ ਕਰਨੇ ਪੈਂਦੇ ਆ ਚੰਗੀ ਤਰ੍ਹਾਂ। ਬਿਲਕੁਲ ਆਪਾਂ ਆਟੇ ਨੂੰ ਇੱਕ ਸਾਰ ਬਣਾ ਲਵਾਂਗੇ। ਘਰ ਦੇ ਵਿੱਚ ਇਹ ਬਿਸਕੁਟ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੇ ਨੇ, ਤੁਸੀਂ ਬਣਾ ਕੇ ਦੇਖਿਓ ਘਰੇ। ਨਾਲੇ ਸਾਫ ਸਫਾਈ ਦਾ ਪੂਰਾ ਖਿਆਲ ਰਹਿੰਦਾ ਕਿਉਂਕਿ ਜਦੋਂ ਆਪਾਂ ਆਪਣੇ ਹੱਥ ਨਾਲ ਚੀਜ਼ ਬਣਾਉਂਦੇ ਆ ਤੇ ਬਹੁਤ ਜ਼ਿਆਦਾ ਫਰਕ ਪੈਂਦਾ। ਆਟਾ ਆਪਣਾ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਜੀ, ਤੁਸੀਂ ਦੇਖ ਸਕਦੇ ਹੋ। ਹੁਣ ਇਹਦੇ ਵਿੱਚ ਆਪਾਂ ਅੱਧਾ ਗਲਾਸ ਦੁੱਧ ਦਾ ਪਾਵਾਂਗੇ ਤੇ ਹੁਣ ਆਪਾਂ ਆਟੇ ਨੂੰ ਗੁੰਨ ਲਵਾਂਗੇ। ਆਟੇ ਨੂੰ ਆਪਾਂ ਨਰਮ ਰੱਖਣਾ। ਜੇਕਰ ਤੁਸੀਂ ਇਹਨੂੰ ਆਟੇ ਨੂੰ ਬੇਲ ਕੇ ਬਿਸਕੁਟ ਤਿਆਰ ਕਰਨੇ ਨੇ ਕੱਟ ਕੇ ਚਾਕੂ ਨਾਲ, ਫਿਰ ਤੁਸੀਂ ਆਟੇ ਨੂੰ ਸਖਤ ਰੱਖਿਓ ਕਿਉਂਕਿ ਜਿੰਨੇ ਸਖਤ ਆਟੇ ਨਾਲ ਆਪਾਂ ਰੋਟੀ ਬੇਲ ਸਕੀਏ। ਪਰ ਜੇਕਰ ਤੁਸੀਂ ਮਸ਼ੀਨ ਦੇ ਵਿੱਚ ਬਿਸਕੁਟ ਬਣਾਉਣੇ ਨੇ ਤਾਂ ਫਿਰ ਤੁਸੀਂ ਆਟੇ ਨੂੰ ਨਰਮ ਰੱਖਿਓ ਕਿਉਂਕਿ ਆਟਾ ਜਿੰਨਾ ਆਪਣਾ ਨਰਮ ਹੋਊਗਾ ਬਿਸਕੁਟ ਆਪਣੇ ਓਨੇ ਹੀ ਸੌਫਟ ਬਣ ਕੇ ਤਿਆਰ ਹੋਣਗੇ, ਪੋਲੇ ਪੋਲੇ ਬਿਸਕੁਟ ਬਣਨਗੇ।
ਆਟਾ ਆਪਣਾ ਪੂਰਾ ਮੁਲਾਇਮ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਆਟਾ ਹੁਣ ਜਿਹੜਾ ਆਪਣਾ ਆਪਾਂ ਉੱਟ ਲਿਆ ਸੀਗਾ ਆਟਾ ਗੁੰਨਣ ਨੂੰ, ਉਹਦੇ ਨਾਲ ਵੀ ਬਿਲਕੁਲ ਨਹੀਂ ਚਿਪਕ ਰਿਹਾ ਹੈਗਾ, ਬਿਲਕੁਲ ਹੀ ਮੁਲਾਇਮ ਹੋ ਗਿਆ। ਹੁਣ ਆਹ ਵਾਲੀ ਮਸ਼ੀਨ ਦੇ ਵਿੱਚ ਆਪਾਂ ਬਿਸਕੁਟ ਬਣਾ ਕੇ ਤਿਆਰ ਕਰਾਂਗੇ। ਤੁਸੀਂ ਦੇਖ ਸਕਦੇ ਹੋ ਮਸ਼ੀਨ ਨੂੰ। ਤੇ ਆਟੇ ਨੂੰ ਆਪਾਂ ਥੋੜਾ ਜਿਹਾ ਮਸਲ ਲਵਾਂਗੇ। ਮਸਲ ਕੇ ਤੇ ਇਹਨੂੰ ਮਸ਼ੀਨ ਨੂੰ ਆਪਾਂ ਖੋਲ ਕੇ ਨਾ ਸਾਰਾ ਜਿਹੜਾ ਆਟਾ ਮਸ਼ੀਨ ਦੇ ਵਿੱਚ ਭਰ ਲਵਾਂਗੇ ਜਿੰਨਾ ਕੁ ਆਪਣਾ ਪਊਗਾ। ਇਹਦਾ ਇੱਕ ਸਾਈਡ ਦਾ ਢੱਕਣ ਖੋਲ ਕੇ ਉਹਦੇ ਵਿੱਚ ਆਪਾਂ ਆਟਾ ਭਰ ਲੈਣਾ ਸਾਰਾ। ਐਸੇ ਤਰ੍ਹਾਂ ਆਟਾ ਭਰ ਲੈਣਾ ਮਸ਼ੀਨ ਦੇ ਵਿੱਚ। ਮਸ਼ੀਨ ਦੇ ਵਿੱਚ ਆਟਾ ਭਰਨ ਤੋਂ ਬਾਅਦ ਇਹਦਾ ਆਪਾਂ ਢੱਕਣ ਬੰਦ ਕਰ ਲਵਾਂਗੇ। ਇੱਥੇ ਹੁਣ ਆਪਾਂ ਟਰੇ ਲਈ ਆ, ਟਰੇ ਦੇ ਵਿੱਚ ਆਪਾਂ ਇਸੇ ਤਰ੍ਹਾਂ ਨਾ ਬਿਸਕੁਟ ਤੋੜ ਤੋੜ ਕੇ ਸਾਰੀ ਟਰੇ ਨੂੰ ਇਸੇ ਤਰ੍ਹਾਂ ਭਰ ਲਵਾਂਗੇ। ਦੇਖੋ ਤੁਸੀਂ ਬਿਸਕੁਟ ਆਪਣੇ ਕਿੰਨੇ ਵਧੀਆ ਬਣ ਰਹੇ ਨੇ ਸੌਫਟ ਆਟੇ ਦੀ ਵਜ੍ਹਾ ਨਾਲ। ਜੇ ਆਟਾ ਹਾਰਡ ਹੋਵੇ ਫਿਰ ਇਹਦੇ ਵਿੱਚ ਥੋੜਾ ਜਿਹਾ ਹੱਥ ਵੀ ਦੁਖਣ ਲਾ ਦਿੰਦੀ ਆ, ਇਹ ਬਿਸਕੁਟ ਥੋੜੇ ਔਖੇ ਨਿਕਲਦੇ ਆ। ਜਦੋਂ ਆਪਾਂ ਦੂਜੇ ਲੋਟ ਬੇਲ ਕੇ ਬਿਸਕੁਟ ਬਣਾਉਣੇ ਆ, ਉਦੋਂ ਫਿਰ ਆਪਾਂ ਨੂੰ ਥੋੜਾ ਜਿਹਾ ਆਟਾ ਹਾਰਡ ਰੱਖਣਾ ਪੈਣਾ, ਕਿਉਂਕਿ ਹੁਣ ਆਪਾਂ ਮਸ਼ੀਨ ਨਾਲ ਬਿਸਕੁਟ ਬਣਾਉਣੇ ਨੇ। ਹੁਣ ਆਪਾਂ ਨੂੰ ਆਟਾ ਸੌਫਟ ਰੱਖਣਾ ਪੈਣਾ, ਪੋਲਾ ਪੋਲਾ ਆਟਾ, ਤੇ ਓਨੇ ਹੀ ਪੋਲੇ ਫਿਰ ਬਿਸਕੁਟ ਵੀ ਓਨੇ ਪੋਲੇ ਹੀ ਬਣਨੇ ਆ ਜਿੰਨਾ ਕੁ ਆਪਾਂ ਨਰਮ ਆਟਾ ਰੱਖਾਂਗੇ। ਐਸੇ ਤਰ੍ਹਾਂ ਹੀ ਆਪਾਂ ਬਿਸਕੁਟ ਤੋੜਦੇ ਹੋਏ ਆਪਾਂ ਸਾਰਾ ਟਰੇ ਆਪਣੀ ਭਰ ਲੈਣੀ ਆ। ਬਿਸਕੁਟਾਂ ਦਾ ਸਾਈਜ਼ ਤੁਸੀਂ ਆਪਣੀ ਮਰਜ਼ੀ ਨਾਲ ਰੱਖ ਸਕਦੇ ਹੋ, ਵੱਡਾ ਛੋਟਾ ਜਿੱਦਾਂ ਵੀ ਮਰਜ਼ੀ ਰੱਖ ਸਕਦੇ ਹੋ। ਟਰੇ ਆਪਣੀ ਰੈਡੀ ਹੋ ਗਈ। ਓਵਨ ਨੂੰ ਆਪਾਂ 350 ਡਿਗਰੀ ਤੇ ਪ੍ਰੀ ਹੀਟ ਕਰ ਲਿਆ ਸੀਗਾ ਤੇ ਹੁਣ ਆਪਾਂ ਇੱਕ ਟਰੇ ਦੇ ਵਿੱਚ ਲਾ ਦਿੱਤੀ ਆ। ਓਨੀ ਦੇਰ ਆਪਾਂ ਬਾਕੀ ਦੇ ਬਿਸਕੁਟ ਬਣਾ ਕੇ ਤਿਆਰ ਕਰ ਲਵਾਂਗੇ।
ਜਿੰਨੀ ਦੇਰ ਆਪਣੀ ਹੁਣ ਉਹ ਟਰੇ ਪੱਕ ਰਹੀ ਹੈ ਬਿਸਕੁਟਾਂ ਨਾਲ, ਓਨੀ ਦੇਰ ਬਾਕੀ ਦੇ ਬਿਸਕੁਟ ਆਪਾਂ ਸਾਰੇ ਤਿਆਰ ਕਰ ਲਵਾਂਗੇ, ਜਿੰਨੀਆਂ ਵੀ ਆਪਣੀਆਂ ਟਰੇਆਂ ਹੋਣਗੀਆਂ। ਤੇ ਇਸੇ ਤਰ੍ਹਾਂ ਆਪਾਂ ਟਰੇਆਂ ਭਰ ਲੈਣੀਆਂ ਨੇਗੀਆਂ ਬਿਸਕੁਟ ਕੱਟ-ਕੱਟ ਕੇ। ਬਿਸਕੁਟ ਆਪਣੇ ਹੋ ਗਏ ਨੇ ਸਾਰੇ ਤਿਆਰ। ਦੋ ਟਰੇਆਂ ਆਪਣੀਆਂ ਹੋਰ ਭਰ ਗਈਆਂ ਨੇ ਬਿਸਕੁਟਾਂ ਦੀਆਂ। ਹੁਣ ਆਪਾਂ ਦੂਜੇ ਬਿਸਕੁਟਾਂ ਨੂੰ ਚੈੱਕ ਕਰ ਲੈਂਦੇ ਹਾਂ ਇੱਕ ਵਾਰੀ। ਤੁਸੀਂ ਦੇਖੋ ਬਿਸਕੁਟ ਆਪਣੇ ਕਿੰਨੇ ਸੋਹਣੇ ਪੱਕ ਗਏ ਨੇ, ਰੈੱਡ ਰੈੱਡ ਹੋ ਗਏ ਨੇ ਬਿਸਕੁਟ। ਤੇ ਹੁਣ ਇਹਨੂੰ ਆਪਾਂ ਟਰੇ ਨੂੰ ਬਾਹਰ ਕੱਢ ਲਵਾਂਗੇ। ਟਰੇ ਆਪਣੀ ਗਰਮ ਆ, ਇਹਨੂੰ ਗੈਸ ਦੇ ਉੱਪਰ ਰੱਖ ਲਵਾਂਗੇ।
ਹੁਣ ਬਾਕੀ ਦੀਆਂ ਦੋਨੇ ਟਰੇਆਂ ਵੀ ਆਪਾਂ ਓਵਨ ਦੇ ਵਿੱਚ ਲਗਾ ਦੇਵਾਂਗੇ। 10 ਮਿੰਟ ਲੱਗੇ ਨੇ ਆਪਣੇ ਬਿਸਕੁਟ ਰੈਡੀ ਹੋਣ ਨੂੰ। 10 ਮਿੰਟ ਦੇ ਵਿੱਚ ਬਿਸਕੁਟ ਆਪਣੇ ਬਣ ਕੇ ਤਿਆਰ ਹੋ ਗਏ ਨੇ। ਬਾਕੀ ਦੇ ਵੀ ਆਪਣੇ ਸਾਰੇ ਬਿਸਕੁਟ ਬਣ ਕੇ ਤਿਆਰ ਹੋ ਗਏ ਨੇ। ਤੁਸੀਂ ਦੇਖ ਸਕਦੇ ਹੋ ਬਿਸਕੁਟ ਕਿੰਨੇ ਸੋਹਣੇ ਬਣ ਕੇ ਤਿਆਰ ਹੋਏ ਨੇ, ਬਿਲਕੁਲ ਵੀ ਨਹੀਂ ਚਿਪਕੇ ਟਰੇਆਂ ਨੂੰ ਤੇ ਬੜੇ ਸੌਫਟ ਸੌਫਟ ਬਿਸਕੁਟ ਬਣ ਕੇ ਤਿਆਰ ਹੋਏ ਨੇ। ਕਰੰਚੀ ਕਰੰਚੀ ਬਿਸਕੁਟ ਬਣੇ ਨੇ। ਤੁਹਾਨੂੰ ਮੇਰਾ ਬਿਸਕੁਟ ਬਣਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਤੁਸੀਂ ਵੀ ਬਣਾ ਕੇ ਦੱਸਿਓ ਮੈਨੂੰ ਕਿਸ ਤਰ੍ਹਾਂ ਦੇ ਬਣੇ ਤੁਹਾਡੇ ਬਿਸਕੁਟ। ਜੇਕਰ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦਾ ਬੈਲ ਆਈਕਨ ਵੀ ਦਬਾਉਣਾ, ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਕਿਸੇ ਹੋਰ ਇੱਕ ਨਵੀਂ ਡਿਲੀਸ਼ੀਅਸ ਜੀ ਰੈਸਪੀ ਦੇ ਨਾਲ। ਤਦ ਤੱਕ ਲਈ ਬਾਏ।